ਥੋੜ੍ਹਾ ਜਿਹਾ ਇੱਦਾਂ ਕਰਦੇ ਆ ਕਿ ਆਪਾਂ ਗਾਇਸ ਤੋਂ ਬਦਲਦੇ ਹਾਂ, ਦੋਸਤ ਕਹਿਣਾ ਸਟਾਰਟ ਕਰਦੇ ਹਾਂ। ਮੈਂ ਗਾਇਸ ਗਾਇਸ ਹੀ ਕਰਦੀ ਰਹਿੰਦੀ ਹਾਂ ਤੇ ਟਰਾਈ ਕਰਦੀ ਹਾਂ ਕਿ ਮੈਂ ਦੋਸਤ ਬੋਲਿਆ ਕਰਾਂ। ਤੇ ਅੱਜ ਅਸੀਂ ਤੁਹਾਨੂੰ ਸਾਡੇ ਮੌਸਮ ਬਾਰੇ ਦੱਸਾਂਗੇ ਤੇ ਤੁਸੀਂ ਵੀ ਦੱਸੋ ਤੁਹਾਡੇ ਇੱਥੇ ਮੌਸਮ ਕਿੱਦਾਂ ਕਿਵੇਂ ਦਾ ਤੁਹਾਡੇ ਪਿੰਡਾਂ 'ਚ। ਸਾਡੇ ਤਾਂ ਮੀਂਹ ਪੈ ਕੇ ਹਟਿਆ ਤੇ ਮੈਂ ਥ- ਆਪਦਾ ਡਰ ਵੀ ਸਾਂਝਾ ਕਰਾਂਗੀ ਬਿਜਲੀ ਵਾਲਾ। ਮੈਂ ਤੁਹਾਨੂੰ ਪਤਾ ਹੀ ਆ ਵੀ ਅਸੀਂ ਬਰੋਲੇ 'ਚ ਫਸ ਗਏ ਸੀ ਕੇਰਾਂ, ਉਹ ਤੋਂ ਬਾਅਦ ਉੱਥੇ ਬਿਜਲੀ ਵੀ ਬਹੁਤ ਜ਼ਿਆਦਾ ਕੜਕਦੀ ਸੀ। ਉਹਦੇ ਕਰਕੇ ਹੁਣ ਨਾ ਅੱਜ ਬਿਜਲੀ ਕੜਕਦੀ ਸੀ ਤੇ ਕੜਕਦੀ ਵੀ ਪੂਰੀ ਉੱਪਰ ਸੀ, ਸਾਡੇ ਕੋਠੇ ਦੇ ਪੂਰੀ ਉੱਪਰ ਆਏ ਸਾਰੇ ਕਿਤੇ ਸਾਰੇ ਕਿਤੇ ਚਾਨਣ ਹੋ ਜਾ ਕਰੇ। ਮੈਂ ਰੋਈ, ਪਾਪਾ ਹੈ ਨਹੀਂ ਸੀ ਘਰੇ, ਮੈਂ ਇੰਨਾ ਰੋ ਰਹੀ ਸੀਗੀ ਕਿ ਡਰ ਲੱਗਦਾ, ਡਰ ਲੱਗਦਾ ਗਾ। ਫਿਰ ਮੈਂ ਮੈਨੂੰ ਮੰਮਾ ਕਹਿੰਦੇ ਵੀ ਤੂੰ ਕੈਮਰੇ ਮੂਹਰੇ ਨਾ ਬੈਠ, ਤੂੰ ਅਲੱਗ ਕਮਰੇ 'ਚ ਕੋਈ ਉੱਧਰ ਦੇ ਕਮਰੇ 'ਚ ਵਗ ਜਾ। ਮੈਂ ਉੱਧਰਲੇ ਕਮਰੇ 'ਚ ਜਾ ਕੇ ਮਾਲਾ ਲਈ, ਸਿਰ 'ਤੇ ਕੱਪੜਾ ਰੱਖਿਆ, ਫਿਰ ਮੈਂ ਪਾਠ ਕੀਤਾ। ਹੌਲੀ ਹੌਲੀ ਇੱਥੋਂ ਬਿਜਲੀ ਵਗ ਗਈ। ਮੈंने ਸੋਚਿਆ ਵੀ ਬਾਬਾ ਜੀ ਦਾ ਕਮਾਲ ਆ। ਫਿਰ ਮੈਂ ਬਾਹਰ ਆ ਗਈ। ਮੈਂ ਜੋ ਦੇਖਿਆ ਵੀ ਹੁਣ ਜੱਪ ਕੇ ਉੱਧਰ ਸਾਡੇ ਗੁਆਂਢੀਆਂ ਦੇ ਵੀ ਬਿਜਲੀ ਉਹ- ਉਹ- ਉਹਨਾਂ ਦੇ ਉੱਪਰ ਵਗ ਗਈ। ਫਿਰ ਮੈंने ਫਿਰ ਤੋਂ ਵਾਹਿਗੁਰੂ ਦਾ ਜਾਪ ਸਟਾਰਟ ਕਰਤਾ ਹਨਾ, ਫਿਰ ਉੱਥੋਂ ਵੀ ਬਿਜਲੀ ਵਗ ਗਈ। ਫਿਰ ਮੀਂਹ ਆ ਗਿਆ, ਆਪਣੇ ਆਪ ਬਿਜਲੀ ਸਾਰੀ ਚਲੀ ਗਈ। ਹੁਣ ਦੇਖ ਸਕਦੇ ਹੋ, ਹੁਣ ਮੌਸਮ ਹਜੇ ਥੋੜ੍ਹਾ ਬਹੁਤਾ ਠੀਕ ਆਗਾ, ਇੰਨਾ ਵੀ ਠੀਕ ਨਹੀਂ, ਥੋੜ੍ਹਾ ਬਹੁਤਾ ਠੀਕ ਹੈਗਾ। ਤੇ ਮੀਂਹ ਪੈ ਕੇ ਹਟਿਆ ਗਾ ਸਾਡੇ। ਤੁਸੀਂ ਵੀ ਦੱਸੋ ਵੀ ਤੁਹਾਡੇ ਉੱਧਰ ਮੌਸਮ ਕਿੱਦਾਂ ਦਾ, ਤੁਹਾਡੇ ਪਿੰਡਾਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਵੀ। ਜਦੋਂ ਮੀਂਹ ਪੈਂਦਾ ਜਾਂ ਫਿਰ ਕੋਈ ਗੜੇ ਵਗੈਰਾ ਆਉਂਦਾ, ਗੜੇ ਤਾਂ ਆਏ ਨਹੀਂ, ਜਦੋਂ ਮੀਂਹ ਪੈਂਦਾ ਜਾਂ ਫਿਰ ਬਿਜਲੀ ਕੜਕਦੀ ਆ, ਹਨੇਰੀ ਆਉਂਦੀ ਹੈ ਮਾੜੀ ਮੋਟੀ, ਤਾਂ ਮੈਨੂੰ ਹਵਾ ਚੱਲਦੀ ਹੈ ਤਾਂ ਮੈਨੂੰ ਬਾਹਲਾ ਜ਼ਿਆਦਾ ਡਰ ਲੱਗਦਾ। ਉਦੋਂ ਮੈਨੂੰ ਐਂ ਹੋ ਜਾਂਦਾ ਮੈਨੂੰ ਜਾਂ ਫਿਰ ਬਰੋਲਾ ਆਊ, ਐਂ ਆਊ, ਬਿਜਲੀ ਡਿੱਗ ਜੂ, ਐਂ ਹੋ ਜੂ। ਪਰ ਫਿਰ ਜਿਵੇਂ ਮੈਨੇ ਜਦੋਂ ਬਰੋਲਾ ਆਇਆ ਸੀ ਉਦੋਂ ਮੈਨੇ ਵਾਹਿਗੁਰੂ ਦਾ ਜਾਪ ਕੀਤਾ ਸੀ ਉੱਥੇ, ਉਹਦੇ ਕਰਕੇ ਬਰੋਲੇ ਨੇ ਮੈਨੂੰ ਕੁਛ ਨਹੀਂ ਕੀਤਾ। ਤੇ ਹੁਣ ਬਿਜਲੀ ਆਈ ਸੀ ਉਦੋਂ ਵੀ ਮੈਨੇ ਹੈ ਨਾ ਜਾਪ ਕੀਤਾ, ਹੁਣ ਵੀ ਨਹੀਂ ਕੁਛ ਕੀਤਾ। ਇਸ ਕਰਕੇ ਮੈਂ ਜਾਪ ਕਰਦੀ ਹੁੰਦੀ ਹਾਂ ਜਦੋਂ ਮੈਨੂੰ ਡਰ ਲੱਗਦਾ। ਤੁਸੀਂ ਵੀ ਕਰਿਆ ਕਰੋ ਜਦੋਂ ਤੁਹਾਨੂੰ ਡਰ ਲੱਗਿਆ ਕਰੇ। ਤੇ ਦੋਸਤੋ ਅੱਜ ਅਸੀਂ ਤੁਹਾਨੂੰ ਮੌਸਮ ਬਾਰੇ ਦੱਸਤਾ ਤੇ ਅੱਜ ਮੈਂ ਤੁਹਾਨੂੰ ਪਾਠ ਵੀ ਸੁਣਾਵਾਂਗੀ। ਤੇ ਅਗਰ ਕਿਸੇ ਨੂੰ ਮੈਂ ਦੋਸਤ ਬੋਲਾਂ ਜਾਂ ਗਾਇਸ ਬੋਲਾਂ, ਹੁਣ ਮੈਨੂੰ ਇੱਦਾਂ ਨਹੀਂ ਸਮਝ ਆਉਂਦੀ। ਤੁਸੀਂ ਦੱਸੋ ਪਾਪਾ ਮੈਂ ਕੀ ਬੋਲਾਂ?
ਜਿਹੜਾ ਪੁੱਤ ਤੈਨੂੰ ਚੰਗਾ ਲੱਗਦਾ।
ਹੁਣ ਦੋਸਤ ਵੀ ਚੰਗਾ ਲੱਗਦਾ, ਗਾਇਸ ਵੀ ਚੰਗਾ ਲੱਗਦਾ। ਦੋਸਤ ਬੋਲ ਦਿੰਦੀ ਹਾਂ। ਦੋਸਤੋ ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਸਾਡੀ ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿਆ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ like ਕਰਿਆ ਕਰੋ, ਤਾਂ ਉਹਦੇ ਨਾਲ ਸਾਨੂੰ ਵੀ ਖੁਸ਼ੀ ਮਿਲਦੀ ਆ। ਤੇ ਤੁਹਾਨੇ ਬਸ ਇੱਕ ਕਲਿੱਕ ਕਰਨਾ, ਬਲੂ ਕਰ ਦੇਣਾ ਉਹਨੂੰ, like ਵਾਲੇ ਬਟਨ ਨੂੰ ਗ੍ਰੇ ਤੋਂ ਬਲੂ ਕਰ ਦੇਣਾ। ਸਬਸਕ੍ਰਾਈਬ ਵੀ ਕਰ ਦਿਆ ਕਰੋ ਦੋਸਤੋ। ਤੇ ਆਪਾਂ ਤੁਹਾਨੂੰ ਪਾਠ ਵੀ ਸੁਣਾਵਾਂਗੇ, ਤੁਹਾਨੂੰ ਪਹਿਲੇ ਹੀ ਦੱਸਿਆ ਸੀ।
ਆਜੋ ਪਾਠ ਚੱਲੇ।
ਮੈਂ ਕੱਪੜਾ ਲੈਣਾ ਹਜੇ ਸਿਰ ਤੇ। ਚਿੜੀ ਦੇ ਨਾਲ, ਤੁਹਾਡੀ ਚਿੜੀ ਨਾਲ ਇੰਟਰਵਿਊ। ਉਹ ਦੁੱਧ ਪੀ ਰਹੀ ਆ ਉਧਰ। ਤੇ ਹੁਣ ਆਪਾਂ ਕੱਪੜਾ ਲੈ ਆਈਏ। ਮੈਨੂੰ ਬਾਅਦ ਮੈਂ ਪਾਪਾ ਨੂੰ ਹੁਣ ਵੀ ਕਿਹਾ ਸੀ ਮੈਂ ਬਾਹਰ ਵੀਡੀਓ ਨਹੀਂ ਬਣਾਉਣੀ, ਮੈਨੂੰ ਹਜੇ ਵੀ ਡਰ ਲੱਗਦਾ ਸੀਗਾ। ਪਰ ਪਾਪਾ ਕਹਿੰਦੇ ਵੀ ਬਾਹਰ ਬਣਾਉਣੀ ਹੈ ਤਾਂ ਬਾਹਰ ਬਣਾ ਲਾ। ਫਿਰ ਮੈਂ ਕਿਹਾ ਚੱਲ ਬਾਹਰ ਬਣਾ ਲਾਂਗੇ ਆਪਾਂ।
ਆ ਲੈ ਲੈ।
ਆ ਲੈ ਲੈਣਾ।
ਆ ਜਾ।
ਦੋਸਤੋ, ਚੱਲਦੇ ਹਾਂ ਆਪਾਂ ਬਾਹਰ ਕਿ ਇੱਥੇ ਕਰੀਏ, ਬਾਹਰ ਚੱਲਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੈ ਲਗਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਨਾ ਲਿਵ ਤਾਰ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਲ, ਸਹਿ ਸਿਆਣਪਾ ਪਾਲੋ ਕੋਈ ਤਾਂ ਏਕਨ ਚੱਲੇ ਨਾਲ। ਕਿਵ ਚਿਆਰਾ ਹੋਈਐ ਕਿਵ ਪੂਰੇ ਟੁੱਟੇ ਭਾਲ, ਹੁਕਮ ਜਾਈ ਚੱਲਣਾ ਗੁਰੂ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਅਕਾਲ ਹੁਕਮ ਨਾ ਕਿਹਾ ਜਾਏ, ਹੁਕਮੀ ਹੋਵਨ ਜੀ ਹੁਕਮ ਲੈ ਵਡਿਆਈ। ਹੁਕਮੀ ਉੱਤਮ ਨੀਚ ਹੁਕਮੀ ਲਿਖ ਦੁਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ਿਸ਼ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ, ਨਾਨਕ ਹੋਵੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਇ। ਗਾਵੇ ਕੋ ਤਾਨ ਹੋਵੇ ਸਥਾਨ, ਗਾਵੇ ਕੋ ਸਾਜ ਜਾਣ ਸਾਨ, ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ, ਗਾਵੇ ਕੋ ਸਾਥ ਕਰ ਤਨ ਕੇ, ਗਾਵੇ ਕੋ ਜੀ ਲੈ ਫਿਰ ਦੇਹ, ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਅੰਦਰ ਦੂਰ। ਕਥਨਾ ਕਥੀ ਨਾ ਆਵੇ ਤੋ ਕਥ ਕਥ ਕਥੀ ਕੋਟੀ ਕੋਟ ਕੋਟ ਦੇਣਾ ਦੇਣਾ ਦੇ ਸੁਖ ਪਾਏ ਜੁਗਾ ਜੁਗੰਤਰ ਕਾਈ ਹੁਕਮੀ ਉੱਤਮ ਚਲਾਏ ਰਹੋ ਨਾਨਕ ਰਖਿ ਸਾਹਿਬ ਪੁਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਚਿੜੀ ਵੀ ਆ ਗਈ, ਤੁਹਾਨੂੰ ਮੈਨੂੰ ਦੇਖ ਸਕਦੇ ਹੋ ਤੁਸੀਂ। ਚਿੜੀ ਇਹ ਥੋੜੇ ਟਾਈਮ ਪਹਿਲਾਂ ਸਾਡੇ ਨਾਲ ਨੱਚ ਕੇ ਹਟੀ ਆ, ਮੇਰੇ ਨਾਲ ਨੱਚੀ ਸੀ ਕਾਫੀ ਜ਼ਿਆਦਾ। ਮਸਤੀ ਕਰਦੀ ਹੁੰਦੀ ਆ, ਜੋ ਮੈਂ ਬਾਹਰ ਨਿਕਲਦੀ ਆ ਤਾਂ ਨੱਚਣ ਲੱਗ ਜਾਂਦੀ ਹੁੰਦੀ ਆ। ਮੈਂ ਇਹਨੂੰ ਇਹਨੂੰ ਏਦਾਂ ਇਗਨੋਰ ਮਾਰਿਆ ਵੀ ਮੈਂ ਨਹੀਂ ਤੇਰੇ ਨਾਲ ਨੱਚਦੀ। ਉਹਦੇ ਪੂਰੀ ਖੜੀ ਹੋ ਗਈ ਸੀ, ਉਹਨੇ ਦੋ ਤਿੰਨ ਮਿੰਟ ਕੀਤਾ ਡਾਂਸ। ਮੈਨੂੰ ਲੱਗਦਾ ਤੂੰ ਮੇਰੇ ਨਾਲ ਨਹੀਂ ਖੇਲਦੀ, ਤੂੰ ਪਾਪਾ ਨਾਲ ਖੇਲਦੀ ਆ। ਹੁਣ ਇਹ ਦਾਦੀ ਕੋਲ ਜਾ ਰਹੀ ਹੈ ਉਧਰ। ਦਾਦੀ ਦੇਖ ਸਕਦੇ ਹੋ ਤੁਸੀਂ, ਦਾਦੀ ਨਾਲ ਮਿਲਾਉਣੇ ਆ ਤੁਹਾਨੂੰ। ਸਤਿ ਸ੍ਰੀ ਅਕਾਲ ਕਰਦੇ ਦਾਦੀ।
ਫਤਿਹ, ਸਤਿ ਸ੍ਰੀ ਅਕਾਲ ਜੀ। ਹੁਣ ਕੰਮ ਧੰਦੇ ਨਿਬੇੜ ਕੇ ਆਪੋ ਦੇ ਮੰਜਿਆਂ ਤੇ ਸਵਾਰ ਹੋਵਾਂਗੇ। ਸੌਂ ਜੋ ਦਾਦੀ ਤਾਂ ਬਾਈ ਦੀਆਂ ਗੱਲਾਂ।
ਦਾ ਦਾਦੀ ਨਾ ਮੇਰੇ ਡੰਡਾ ਮਾਰਨ ਆਉਂਦੀ ਸੀ ਹੁਣੀ।
ਹਾਂ, ਜਿਹੜਾ ਕੋਈ ਗਲਤ ਕੰਮ ਕਰੂ ਡੰਡੇ ਪੈਂਦੇ ਹੁੰਦੇ ਨੇ। ਚਿੜੀ ਦੇ ਵੀ ਡੰਡਾ, ਨੂਰ ਦੇ ਵੀ ਡੰਡਾ, ਇੱਕ ਉਹ
ਜਿਹੜੀ ਗੱਲ ਤੇ
ਨਾ ਆ ਜਾ।
ਭੁੱਲ ਗਈ।
ਭੁੱਲ ਗਈ ਦਾਦੀ ਦਾ।
ਹਾਂ।
ਦੋਸਤੋ, ਆਪਣੀ ਚਿੜੀ ਨਾਲ ਮਿਲਾਉਣੇ ਹੁੰਦੇ।
ਇਹ ਜੇ ਚੰਬਲ ਗਈ ਫਿਰ ਇਹਨੇ ਰੁਕਣਾ ਨਹੀਂ, ਫਿਰ ਇਹ ਭੱਜਣੋਂ ਨਹੀਂ ਹਟਣਾ ਇਹਨੇ। ਕਿ ਜਦ ਇੱਕ ਵਾਰ ਇਹ ਚੰਬਲ ਗਈ ਸੀ, ਇਹਨੇ ਇੰਨਾ ਤੰਗ ਕੀਤਾ, ਭੱਜ ਲਿਆ ਕਰੇ, ਇਹਨੂੰ ਪਿੰਜਰੇ 'ਚ ਵਾੜਨਾ ਸੀ ਅਸੀਂ ਤੜਕੇ ਤੜਕੇ। ਇੰਨਾ ਭੱਜੀ ਆ ਇਹ ਪਿੰਜਰੇ 'ਚ ਇੱਕ ਪਰਸੈਂਟ ਨਹੀਂ ਵੜੀ, ਆ ਕੇ ਵਾੜਿਆ, ਸਕੂਲੋਂ ਆ ਕੇ ਵਾੜਿਆ ਫਿਰ ਇਹਨੂੰ ਪਿੰਜਰੇ 'ਚ। ਚਿੜੀ ਹੁਣ ਇਹ ਚੰਬਲੀ ਹੋਈ ਹੈਗੀ ਥੋੜੀ ਬਹੁਤੀ। ਦੋਸਤੋ, ਤੁਸੀਂ ਹੁਣ ਹਨਾ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਚਾਹਾਂਗੀ, ਕਿਉਂਕਿ ਤੁਸੀਂ ਸਾਡੀ ਵੀਡੀਓ ਨੂੰ ਘੱਟ like ਕਰਦੇ ਹੋ, ਕਦੇ ਕਦੇ ਹੀ ਕਰਦੇ ਹੋ, ਤਾਂ ਸਾਡੀ ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿਆ ਕਰੋ, ਸਾਡੀ video like, share, comment, subscribe ਕਰਿਆ ਕਰੋ। ਦੋਸਤੋ, ਬਾਏ ਬਾਏ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।